ਬੰਦੇ ਮਰ ਗਿਆ, ਕਿਸ਼ਤੀ 'ਚ ਬੈਠਣ ਨੂੰ ਫਿਰਦੇ ਆ ਹੁਣ, ਕਿਸ਼ਤੀ 'ਚ ਬਹਿਣਾ ਕਹਿੰਦੇ ਨੇ।
ਉਹ ਕਿਵੇਂ ਹੁੰਦਾ ਉਹ?
ਲੈ, ਤੇਰਾ ਤੇਰਾ ਇੱਕੋ ਹੀ ਕੰਮ ਆ। ਚੱਲ
ਛਪਾਰ ਦੇ ਮੇਲੇ ਤੇ ਪਹੁੰਚਿਆ ਬੋਬੀ ਬੋਬੀ ਸਲੇ ਬੋਬੀ ਸਰਪੰਚ ਜਿੰਦਾਬਾਦ।
ਫੁੱਲ ਉਹ ਚੱਲ ਰਿਹਾ। ਇਹ ਇੱਕ ਦੋ ਤਿੰਨ ਚਾਰ। ਉਹ ਗਾਰੇ ਜਾਉੜੇ ਨਾ ਗਾਰੇ ਤੇਰੇ ਨੂੰ। ਲੋ ਜੀ, ਮੇਲਿਆਂ 'ਚ ਮੇਲਾ ਛਪਾਰ ਦਾ, ਪੰਜਾਬ ਦੇ ਮਸ਼ਹੂਰ ਮੇਲਿਆਂ 'ਚ ਮੇਲੇ ਛਪਾਰ 'ਚ ਆਪਾਂ ਪਹੁੰਚ ਗਏ। ਸਾਰੀ ਟੀਮ ਆਪਣੇ ਪਿੰਡ ਦੀ। ਆ ਜਾ ਚੱਲੀਏ, ਆ ਦਿਖਾਉਣੇ ਤੁਹਾਨੂੰ ਮੇਲਾ ਆਪਣੇ ਪਿੰਡ ਛਪਾਰ ਦਾ। ਆ ਜਾ। ਪੰਜਾਬ ਦੀਆਂ ਵਿਰਾਸਤਾਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਇੱਕ ਮੇਲਾ ਇਹ ਛਪਾਰ ਦਾ ਜਿਹੜਾ ਸਾਰਿਆਂ ਨਾਲੋਂ ਵੱਧ ਮਸ਼ਹੂਰ ਆ। ਆਜੋ, ਤੁਹਾਨੂੰ ਦਰਸ਼ਨ ਕਰਾਉਣੇ ਆ ਮੇਲੇ ਦੇ। ਇੱਧਰਲੀ ਸਾਈਡ ਹੋ ਜਾ। ਕਿਸੇ ਟਾਈਮ ਮੇਲਿਆਂ ਦੀ ਰੌਣਕਾਂ ਦੁਕਾਨਾਂ ਹੁੰਦੀਆਂ ਸੀ। ਇਹ ਕਿਉਂ ਹੁਣ ਇਹਨਾਂ ਤੋਂ ਲੋਕ ਸੇਲ ਕਰਨੋਂ ਘਟ ਗਏ? ਇਹ ਮਾੜੀ ਸਫਾਈ ਰੱਖਣੋਂ ਘਟ ਗਏ। ਬਹੁਤ ਹੁਣ ਗੰਦਗੀ ਫੈਲ ਰਹੀ ਹੈ। ਦਾ ਮਾਹੌਲ ਆ,
ਓਏ ਮਾੜਾ
ਫੁੱਲ ਮਾਹੌਲ ਰਾਤ ਦਾ, ਓਕੇ ਰਿਪੋਰਟ ਆ।
ਮੇਲਾ ਲੈ ਲਈ। ਓਏ ਇੱਧਰ ਖੜੋ, ਵਿੱਚ ਆਊ।
ਫੋਟੋ ਦੀ ਪੈ ਗਈ ਇਹਨਾਂ ਨੂੰ।
ਮੈਂ ਕਿਹਾ ਨਾ
ਚਾਦਰਾ ਗੈਂਗ ਆ, ਚਾਦਰਾ ਗੈਂਗ।
ਚਲਾ ਚੱਲੀਏ ਯਾਰ।
ਗੰਡਾਸੇ ਆ, ਰਿਵਾਲਵਰ ਪਾਈ ਫਿਰਦਾ ਬਈ। ਆ ਦਿਖਾ ਮਗਰ ਰਿਵਾਲਵਰ ਪਾਈ ਫਿਰਦਾ ਬੈਲੀ। ਖੌਫ ਆ ਮੇਲੇ ਜਾ ਦੀ। ਕਿਸ਼ਤੀ 'ਚ ਬੈਠਣ ਚੱਲੇ ਨੇ ਮੁੰਡੇ ਹੁਣ। ਚੱਲ ਕਿਸ਼ਤੀ 'ਚ। ਮੈਂ ਤਾਂ ਐਤਕੀ ਬਹਿਣਾ ਨਹੀਂ ਕਿਸ਼ਤੀ 'ਚ, ਬੁਰਾ ਹਾਲ ਹੋ ਜਾਂਦਾ। ਦੋ ਦਿਨਾਂ ਦੀ ਤਬੀਅਤ ਵੀ ਮਾੜੀ ਖਰਾਬ ਚੱਲ ਰਹੀ। ਇਹ ਰੌਣਕਾਂ ਹੁੰਦੀਆਂ ਸੀ ਕਿਸੇ ਟਾਈਮ, ਪਾਥੀਆਂ ਜਿਹੜੀਆਂ ਪਾਥੀਆਂ ਨੇ, ਲੋਕ ਇਹ ਚਾਅ ਨਾਲ ਖਾਂਦੇ ਸੀ। ਅੱਜ ਦੀ ਅੱਜ ਦੀ ਸਿਚੁਏਸ਼ਨ ਦੇਖੋ ਇਹਨਾਂ ਦੀ ਤੁਸੀਂ।
ਹੁਣ ਮੈਂ ਤੂੰ ਖਿੱਚੇਗਾ।
ਇਹ ਦੁਕਾਨਾਂ ਫੋਟੋ ਫੋਟੋ ਖਿਚਾ ਲਈ ਐਤਕੀ, ਰੀਲ ਦਾ ਹੈਗਾ ਆਪਾਂ ਨੂੰ। ਫੋਟੋ ਫੋਟੋ ਖਿਚਾ ਲਈਏ ਪਹਿਲਾਂ। ਉਹਨੂੰ ਪਤਾ ਨਹੀਂ ਕੀ ਹੋ ਗਿਆ ਭਾਈ ਨੂੰ, ਕਿੱਥੇ ਚੜਿਆ ਫਿਰਦਾ ਜਨੋਲ ਤੇ। ਲੈ ਨਟ ਨੁੱਟ ਢਿੱਲੇ ਹੋ ਗਏ ਹੋਣਗੇ। ਇਹ ਆ ਜੀ ਮੇਲਿਆਂ 'ਚ ਮੇਲਾ ਛਪਾਰ, ਰਾਤ ਦਾ ਮਾਹੌਲ।
ਬੰਦੇ ਮਰ ਗਿਆ, ਕਿਸ਼ਤੀ 'ਚ ਬੈਠਣ ਨੂੰ ਫਿਰਦੇ ਆ, ਹੁਣ ਕਿਸ਼ਤੀ 'ਚ ਬਹਿਣਾ ਕਹਿੰਦੇ ਨੇ।
ਉਹ ਕਿਵੇਂ ਹੁੰਦਾ ਉਹ?
ਉਲਝ ਗਿਆ ਆ। ਹਲੋ ਟਰੈਕਟਰ, ਟਰੈਕਟਰ ਆਉਣਾ, ਟਰੈਕਟਰ ਆਲੋ ਆਪਦੀ ਆਪਦੀ।
ਟਰੈਕਟਰ ਆ ਤੂੰ ਜਾਣਨਾ ਨਹੀਂ।
ਓਏ ਆਪਦੀ ਆਪਦੀ ਨਹੀਂ। ਟਰੈਕਟਰ ਪਿੱਛੇ ਰੌਲਾ ਪਾਈ ਜਾਂਦੇ ਨੇ, ਲੈ ਦੱਸ ਹੁਣ ਕੀ ਕਰਿਆ ਜਾਵੇ ਇਹਦੇ ਨਾਲ। ਯਾਰ ਮੈਂ ਨਹੀਂ ਆਇਆ, ਪੈਸੇ ਨਹੀਂ ਆਏ, ਪੈਸੇ ਨਹੀਂ ਆਏ। ਉਹਦਾ ਬਾਗੇ ਕਿਸ਼ਤੀ 'ਚ ਉਹ ਚਲੇ ਗਏ। ਜੋਬਨ ਗੁਰਵੀਰ ਵੀ ਗਿਆ, ਉਹ ਉੱਥੇ ਵਗ ਗਿਆ। ਗੁਰਵੀਰ ਹੋਣੀ ਉੱਧਰ ਖੜ ਗਏ। ਇਹ ਟਿਕਟਾਂ ਬਹੁਤ ਆ ਯਾਰ, ਕਿਸ਼ਤੀ ਚੜਨ ਲੱਗਿਆ, ਪਤਾ ਨਹੀਂ ਕੀ ਚੱਕਰ ਆ। ਉਹ ਤੂੰ ਵੀ ਬਹਿ ਜਾ, ਤੈਨੂੰ ਕੀ ਹੁੰਦਾ? ਇਹਦਾ ਗਏ ਨੇ ਤੇ ਸਟਾਰਟ ਹੋਈ ਆ ਇਹ। ਉਹਦੇ ਪਰਲੇ ਪਾਸੇ ਹੀ ਖੜੇ ਨੇ, ਉਹ ਖੜੇ ਨੇ। ਤੈਨੂੰ ਲੱਗਦਾ ਭਾਈ ਉਹ ਜਦੋਂ ਵਗ ਗਿਆ ਤੂੰ।
ਆ ਡਰਦਾ ਮੁੰਡਾ।
ਹੋ ਗਈ ਸ਼ੁਰੂ ਉਹਨਾਂ ਵਾਲੀ ਕਿਸ਼ਤੀ। ਉਹ ਦੇਖ ਕਾਸੀ ਨੱਚਦਾ, ਕਾਸੀ ਹੁਣ ਨੱਚਦਾ ਬਾਜਰ। ਉਹ ਇੱਧਰ ਨੂੰ ਦੇਖੀਏ, ਆਹ ਵੇਖ ਵੀ ਅਜੇ ਉਹਨੇ ਮੂਹਰੇ ਬੈਠੇ ਨੇ।
ਇਹ ਆ ਮੇਲੇ ਛਪਾਰ ਦੀਆਂ ਰੌਣਕਾਂ। ਜਾ ਜਾ ਓਏ, ਉਹ ਅਜੇ ਤੂੰ ਨਾ ਜਾ।
ਆ ਬਾਈ।
ਆ ਨਾ ਕਰੋ ਯਾਰ ਤੁਸੀਂ।
ਆ ਨਾ ਵੱਡੋ ਬੰਦਿਆਂ ਨੂੰ।
ਲੈ, ਤੇਰਾ ਤੇਰਾ ਇੱਕੋ ਹੀ ਕੰਮ ਆ। ਇਹ ਹੁਣ ਕਨਫਿਊਜ਼ ਹੋਏ ਫਿਰਦੇ ਨੇ ਕਿੱਧਰ ਨੂੰ ਜਾਣਾ। ਜਾਣਾ ਕਿੱਧਰ ਨੂੰ ਆ?
ਇੱਧਰ ਨੂੰ ਚਲੋ ਦੁਕਾਨਾਂ ਦੀ।
ਹਾਂ।
ਓਏ ਸਮਾਨ ਸਮੂਨ।
ਕਹਿੰਦਾ ਘਰ ਨੂੰ ਜਾਣਾ, ਜਾ ਕਹਿੰਦਾ ਘਰੇ ਜਾਣਾ।
ਉਹ ਲੈ ਲੈ ਇੱਕ ਅੱਧਾ ਜਾ।
ਵੀਹ ਰੁਪਇਆ ਬਾਬਾ ਲੈ ਲਓ। ਬਾਕੀ ਬੰਦੇ ਕਿੱਧਰ ਗਏ?
ਵਿਛੜ ਕੇ ਗੁੰਮ ਹੋਏ ਮੇਲੇ ਦੇ।
ਰੀਲ ਬਣਾਉਣ ਲੱਗਾ, ਸਾਰੀ ਖਰਾਬ ਕਰਤੀ ਇਹਨੇ, ਦੰਦ ਕੱਢੀ ਜਾਂਦਾ।
ਆ ਲੈ।
ਇਹਦਾ ਬਹਿ ਗਏ ਭਾਈ, ਉਹ ਚ ਕੱਪ ਪਲੇਟਾਂ 'ਚ ਬਹਿ ਗਏ ਜਦੋਂ ਨੇ ਕਹਿੰਦੇ ਝੂਟੇ ਲਈਏ। ਇਹ ਆ ਮੇਲਿਆਂ ਦੀ ਖਾਸੀਅਤ। ਇਹ ਤੋਂ ਬਾਅਦ ਆਪਾਂ ਜਾਣਾ ਗ੍ਰੀਨ ਵੁੱਡ, ਬਾਕੀ ਦੇਖਦੇ ਕੀ ਪਲਾਨ ਬਣਦਾ ਇਹਨਾਂ ਦਾ, ਉੱਥੇ ਚੱਲਾਂਗੇ। ਲੜ ਪਏ, ਲੜ ਪਏ, ਲੜ ਪਏ, ਸ਼ਰਾਰਤੀ ਅਨਸਰ, ਸ਼ਰਾਰਤੀ ਅਨਸਰ ਆ ਗਏ। ਇਹ ਆ ਪਲੇਅਰ, ਚੱਲ ਇਹ ਆ ਪਲੇਅਰ ਦੀ ਰੌਣਕ ਚੱਲਦੀ।
ਟਾਈਟਲ ਪਤਾ ਕੀ ਲਾਉਣਾ ਵੀ ਡੰਗਰ ਵੀ ਮਿਲ ਜਾਏ। ਓਏ, ਟਾਈਟਲ ਪਤਾ ਕੀ ਲੱਗਣਾ ਓਏ?
ਚੱਕ, ਇਹ ਖੁਸ਼ ਹੈ ਇਹ ਮੇਲਾ।
ਨਾਲੇ ਵੀ ਮਾਰ ਕਰਦੇ ਦੋ ਤਿੰਨ ਦਾ ਘਾਟਾ ਲਾਤਾ।
ਇਹ ਮੇਲਾ ਛਪਾਰ, ਇਹ ਆ ਮੇਲਾ ਛਪਾਰ ਦਾ।
ਇਹ ਵੀ ਡੰਗਰ ਵੀ ਮਿਲ ਜਾਏ।
ਚੱਲ।
ਪਾਰ ਦੇ ਮੇਲੇ ਤੇ ਪਹੁੰਚਿਆ ਬੋਵੀ ਬੋਵੀ ਤੇ ਬੋਵੀ ਸਿਰ ਪੰਜ ਚਿੱਟਾ।
ਖਿੱਚੀ ਫੋਟੋ ਖਿੱਚੀ ਮਾੜੀ ਜੀ, ਮਾੜੀ ਜੀ ਖਿੱਚ ਦੇ ਇੱਕ, ਕੋਈ ਗੱਲ ਨਹੀਂ। ਇਹਨੂੰ ਕਹਿ ਮਾੜਾ ਜਿਹਾ ਰੁਕ ਜੂਗਾ।
ਉਹ ਰੋਕੀ ਬਾਈ, ਇੱਕ ਮਿੰਟ ਰੁਕ ਜਾ, ਖੜ ਜਾ, ਖੜ ਜਾ। ਉਹ ਰੋਕੇ ਮਾੜਾ ਜਿਹਾ, ਰੁਕ।
ਓ ਬਾਈ, ਆ ਸਾਡਾ ਬੰਦਾ ਬਣਾ ਲਾ, ਉਹ ਖੜਾ, ਆ ਜਾ। ਤੂੰ ਬੈਠਿਆ ਨਹੀਂ ਸੀ, ਇੱਧਰ ਬਹਿ ਜਾ। ਓਏ, ਤੇਰੇ ਲਈ ਟ੍ਰੇਨ ਸੱਦੀ ਆ ਸਾਰੇ, ਸਪੈਸ਼ਲ ਸਪੈਸ਼ਲ ਟ੍ਰੇਨ ਸੱਦੀ ਆ ਤੇਰੇ ਲਈ। ਆ ਰੰਗਾ ਜਿਹਾ ਹੋਇਆ ਫਿਰਦਾ, ਰੰਗਾ ਜਿਹਾ। ਇਹਨੂੰ ਸੰਭਾਲ,
ਪੀਤੀ ਆ, ਭੰਗ ਪੀਤੀ ਆ।
ਸਕੀਲ ਸੰਭਾਲ ਉਹਨੂੰ ਮਾੜਾ। ਉਹ ਗਾਰੇ ਜਾਉੜੇ ਲੱਗਾ ਦੇ,
ਭੰਗ ਪੀਤੀ ਹੋਈ ਆ ਇਹਨੇ।
ਨਸ਼ਾ ਘੱਟ ਕਰ ਲਿਆ ਕਰੋ, ਰੱਜੇ ਰਹੇ।
ਮੂਹਰੋਂ ਇੱਕ ਨਾਲ ਆਪਣੇ ਪਿੰਡ ਦੇ ਵੀ।
ਉਹ ਖਿਚਾ ਲਓ ਊਂਠ ਆਂਟ ਦਾ ਫੋਟੋ। ਇਹ ਕਹਿੰਦਾ ਮੈਂ ਫ੍ਰੀ ਝੂਟੇ ਦਊਂਗਾ, ਊਂਠ ਦਾ ਫੋਟੋ ਖਿਚਾਉਣ ਆਏ ਨੇ। ਕੈਮਲ ਰਾਈਡ। ਇੱਕ ਹੋਰ ਆ ਕੇ ਲੱਗ ਗਿਆ ਉਰੇ ਜੀ। ਇਹ ਸੀਗਾ ਜੀ ਮੇਲਾ ਛਪਾਰ ਦਾ, ਤੁਹਾਨੂੰ ਪੂਰਾ ਰਿਵਿਊ ਮੇਲੇ ਦਾ ਇੱਕ ਦਿਨ ਆਪਾਂ ਹੋਰ ਆਵਾਂਗੇ, ਉਦਣ ਦਵਾਂਗੇ। ਇਹ ਤੁਹਾਨੂੰ ਇੱਕ ਰਾਤ ਦਾ ਮਾਹੌਲ ਦਿਖਾਉਣਾ ਜੀ ਵੀ ਮੇਲੇ ਦਾ ਕਿਹੋ ਜਿਹਾ ਹੁੰਦਾ। ਫਿਰ ਆਪਾਂ ਵਾਪਸ ਆਵਾਂਗੇ ਮੇਲੇ ਤੇ ਇੱਕ ਦਿਨ, ਇਹ ਅੱਜ ਆ ਜੀ, ਕੱਲ ਨੂੰ ਆ ਜਾਈਏ, ਪਰਸੋਂ ਆ ਜਾਈਏ, ਜ਼ਰੂਰ ਆਵਾਂਗੇ। ਦੂਜੇ ਲੋਟ ਕੱਪੜਿਆਂ 'ਚ ਆਪਾਂ ਸਾਦਿਆਂ 'ਚ ਉਦਣ ਤੁਹਾਨੂੰ ਦਿਖਾ ਕੇ ਜਾਵਾਂਗੇ ਸਾਰਾ ਮੇਲਾ, ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਦੱਸਾਂਗੇ ਵੀ ਮੇਲੇ 'ਚ ਕੀ ਕੀ ਹੁੰਦਾ। ਬਾਕੀ ਆਪਾਂ ਅੱਜ ਤਾਂ ਰੌਣਕ ਮੇਲਾ ਦੇਖਣ ਆਏ ਸੀ, ਮਾਹੌਲ, ਤੇ ਚੱਲੇ ਆ ਪਿੰਡ ਨੂੰ। ਤੇ ਪਹਿਲਾਂ ਕਰਦੇ ਆ ਰੋਟੀ ਖਾਣੀ ਆ ਰਾਤ ਦੀ, ਉਹ ਖਾ ਕੇ ਚੱਲਾਂਗੇ ਪਿੰਡ 'ਚ, ਕੱਢਦੇ ਨੇ ਪਾਰਕਿੰਗ 'ਚੋਂ। ਲੈ ਵੀ ਗਰੀਬ ਢਾਬੇ ਤੇ ਪਹੁੰਚ ਗਏ ਆ। ਆਹ ਪਤਾ ਨਹੀਂ ਕਿੱਧਰ ਫਿਰੀ ਜਾਂਦੇ ਨੇ, ਗੇੜੇ ਦਿੰਦੇ। ਸਾਨੂੰ ਆਇਆਂ ਨੂੰ ਪੰਦਰਾਂ ਮਿੰਟ ਹੋ ਗਏ। ਤੁਹਾਨੂੰ ਵੱਧ ਗੇੜੇ ਦੇਣੇ ਆਉਂਦੇ ਨੇ। ਉਧਰ ਭੀੜ ਕੰਨੀ ਕੀ ਕਰਨਗੇ ਜੀ? ਫੁੱਲ ਉਹ ਚੱਲ ਰਿਹਾ। ਇਹ ਇੱਕ, ਦੋ, ਤਿੰਨ, ਚਾਰ, ਆਹ ਤਾਂ ਰਾਹ ਹੀ ਨਹੀਂ ਦਿੰਦਾ ਬੰਦਾ ਬੇਲੀ। ਆਹ ਐਡਾ ਉਹ ਕਰਨ ਲੱਗਿਆ ਨਾ, ਇਹਨਾਂ ਦੀ ਸਲਾਹ ਨਹੀਂ ਬਣ ਰਹੀ ਵੀ ਖਾਣਾ ਕੀ ਆ, ਲੈ ਆਓ। ਓਏ ਜੋਦੇ, ਸਲਾਹ ਨਹੀਂ ਬਣ ਰਹੀ ਇਹਨਾਂ ਦੀ। ਲੈ ਹੁਣ ਮੂੰਹ ਸੁੱਟ ਕੇ ਬਹਿ ਗਏ। ਆ ਆ ਇਹਨਾਂ ਦਾ ਮੇਨ ਆਹ, ਇਹ ਇਕੱਲਾ ਹੀ ਨਹੀਂ ਰਾਹ ਆਉਣ ਦਿੰਦਾ ਘੁਮਾਰ। ਸਾਡਾ ਸਾਡੇ ਆਰਡਰ ਹੋ ਗਏ, ਇਹਦਾ ਨਹੀਂ ਆਰਡਰ ਲੋਡ ਆਉਣ ਦਾ।
ਚਿਕਨ ਕੋਫਤਾ ਮੰਗਾ ਲਿਆ ਜੀ। ਬੱਕਰੀਆਂ ਬੱਕਰੀਆਂ ਬਾਈ ਦੀਆਂ ਮਹਿੰਗੀਆਂ ਵਿਕੀਆਂ ਹੋਈਆਂ ਨੇ। ਹੁਣ ਖਵਾਉਣ ਨੂੰ ਐ ਕਰੀਦਾ, ਸੁਣਦੇ ਉਹੀ ਸੁਣਦੇ ਆ ਤੇ ਆ ਕੇ ਦੇਖਦੇ ਆ, ਇੰਨੀਆਂ ਮਹਿੰਗੀਆਂ ਬੱਕਰੀਆਂ ਵੇਚਦੇ ਨੇ ਆਪਣੀ।
ਜੀ ਖਾ ਲਾ, ਖਾ ਲਾ। गौर से देखो ये चेहरा, इनके अंगूठों के निशान ले ले ठाकुर।